ਸੂਬੇ 'ਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਲਗਾਤਾਰ ਲੁਟੇਰਿਆਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਪਰ ਇਸ ਵਾਰ ਲੁਟੇਰਿਆਂ ਦਾ ਟਾਕਰਾ ਇੱਕ ਬਹਾਦਰ ਦੁਕਾਨਦਾਰ ਦੇ ਨਾਲ ਹੋ ਗਿਆ। ਫਿਰ ਅੱਗੇ ਜੋ ਹੋਇਆ ਉਹ ਤੁਸੀਂ ਖੁਦ ਵੇਖ ਲਓ। ਦੁਕਾਨਦਾਰ ਨੇ ਲੁਟੇਰਿਆਂ ਨੂੰ ਪਾਈਆਂ ਭਾਜੜਾਂ। ਲੁੱਟ ਕਰਨ ਆਏ ਲੁਟੇਰਿਆਂ ਦਾ ਦੁਕਾਨਦਾਰ ਨੇ ਕੀਤਾ ਸਾਹਮਣਾ। ਜੱਫਾ ਪਾ ਲੁਟੇਰਿਆਂ ਨੂੰ ਕਾਬੂ ਕਰਨ ਦੀ ਕੀਤੀ ਕੋਸ਼ਿਸ਼। ਲੁਟੇਰੇ ਜਾਨ ਬਚਾਉਂਦੇ ਮੌਕੇ ਤੋਂ ਭੱਜਦੇ ਦਿੱਤੇ ਵਿਖਾਈ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਲੁਟੇਰੇ ਮਨੀ ਐਕਸਚੇਂਜਰ ਦੀ ਇੱਕ ਦੁਕਾਨ 'ਚ ਆਉਂਦੇ ਨੇ। ਨਕਾਬਪੋਸ਼ ਬੇਖੌਫ ਇਹ ਲੁਟੇਰੇ ਡੱਬ 'ਚੋਂ ਪਿਸਤੌਲ ਕੱਢ ਲੈਂਦੇ ਨੇ ਤੇ ਵੇਖਦਿਆਂ ਹੀ ਵੇਖਦਿਆਂ ਦੁਕਾਨਦਾਰ ਤੇ ਧਾੜ ਦਿੰਦੇ ਨੇ। ਪਰ ਇਹਨਾਂ ਲਾਹਨਤੀਆਂ ਨੂੰ, ਇਹਨਾਂ ਚੋਰਾਂ ਨੂੰ ਇਹ ਨਹੀਂ ਪਤਾ ਸੀ ਕਿ ਸਾਹਮਣੇ ਵਾਲਾ ਇਹਨਾਂ ਦੀ ਰੇਲ ਬਣਾ ਦੇਵੇਗਾ, ਇਹਨਾਂ ਨੂੰ ਭਾਜੜਾਂ ਪਾ ਦੇਵੇਗਾ, ਇਹਨਾਂ ਤੇ ਭਾਰੀ ਪੈ ਜਾਵੇਗਾ, ਇਹਨਾਂ ਨੂੰ ਪੁੱਠੇ ਪੈਰੀ ਭੱਜਣ ਦੇ ਲਈ ਮਜਬੂਰ ਕਰ ਦੇਵੇਗਾ। ਜੀ ਹਾਂ, ਇਹ ਦੁਕਾਨਦਾਰ ਹੌਸਲਾ ਵਿਖਾਉਂਦਿਆਂ, ਆਪਣੀ ਜਾਨ ਦਾਅ ਤੇ ਲਾਉਂਦਿਆਂ ਇਹਨਾਂ ਦੋਵੇਂ ਲੁਟੇਰਿਆਂ ਤੋਂ ਡਰਨ ਦੀ ਬਜਾਏ ਇਹਨਾਂ ਨੂੰ ਸਿੱਧਾ ਹੋ ਜਾਂਦਾ ਹੈ, ਇਹਨਾਂ ਨੂੰ ਜੱਫਾ ਪਾ ਲੈਂਦਾ ਹੈ, ਜਿਸ ਤੋਂ ਬਾਅਦ ਇਹਨਾਂ ਲੁਟੇਰਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਇਹ ਲੁਟੇਰੇ ਆਪਣੀ ਜਾਨ ਬਚਾਉਂਦੇ ਦੁਕਾਨਦਾਰ ਤੋਂ ਆਪਣਾ ਖਹਿੜਾ ਛੁਡਾਉਂਦੇ ਇੱਧਰ ਉੱਧਰ ਭੱਜਦੇ ਵਿਖਾਈ ਦਿੰਦੇ ਨੇ। ਆਖਿਰ ਇਹ ਮੁਲਜ਼ਮ ਕਾਫੀ ਜੱਦੋ-ਜਹਿਦ ਤੋਂ ਬਾਅਦ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਜਾਂਦੇ ਨੇ। ਇਹ ਤਸਵੀਰਾਂ ਹੁਸ਼ਿਆਰਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਦੁਕਾਨਦਾਰ ਲੁਟੇਰਿਆਂ ਤੇ ਭਾਰੀ ਪੈਂਦਾ ਵਿਖਾਈ ਦਿੱਤਾ ਹੈ। ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।